ਤੇਰਾਂ ਹਜ਼ਾਰ ਹੋ ਗਈ ਜੀ ਹੁਣ ਜਿਹੜੀ ਲੇਟੈਸਟ ਆਈ ਹੈ, ਮੈਂ ਦੇਖ ਕੇ ਆਇਆ, ਲੀਡ ਵੱਧਦੀ ਜਾ ਰਹੀ ਆ। ਲੋਕਾਂ ਨੇ ਪਿਆਰ ਹੀ ਬਹੁਤ ਦਿੱਤਾ ਰਣਜੀਤ ਜੀ। ਤੁਸੀਂ ਦੇਖੋ ਹੁਣ ਸਾਰੇ ਪਾਸੇ ਜਿਸ ਘਰੇ ਜਾਂਦੇ ਸੀ, ਚਾਹੇ ਕੋਈ ਕਿਸੇ ਪਾਰਟੀ ਦਾ ਹੋਵੇ, ਉਹਨਾਂ ਦੀ ਆਪਦੀ ਜ਼ਿੱਦ ਬਣੀ ਹੋਈ ਸੀ ਸਾਡੇ ਨਾਲੋਂ ਜ਼ਿਆਦਾ ਕਿ ਐਤਕੀ ਜੇ ਕਿਸੇ ਨੂੰ ਜਿਤਾਉਣਾ, ਡਿੰਪੀ ਬਾਈ ਨੂੰ ਜਿਤਾਉਣਾ। ਉਹ ਪਿਆਰ ਲੋਕਾਂ ਦਾ ਸਾਹਮਣੇ ਆਇਆ, ਸ਼ਹਿਰ 'ਚ ਵੀ, ਪਿੰਡਾਂ 'ਚ ਵੀ। ਤਾਂ ਹੀ ਤਾਂ ਹੁਣ ਤੁਸੀਂ ਦੇਖੋ ਬਾਹਰ ਸੰਗਤ ਕਿੰਨੀ ਇਕੱਠੀ ਹੋਈ ਪਈ ਆ। ਹਜੇ ਇਲੈਕਸ਼ਨ ਦੇ ਤੇਰਾਂ ਰਾਊਂਡ ਆ, ਪੰਜਵੇਂ ਛੇਵੇਂ ਰਾਊਂਡ ਤੇ ਤਾਂ ਬਾਹਰ ਮੈਨੂੰ ਲੱਗਦਾ ਹਜ਼ਾਰ ਦੋ ਹਜ਼ਾਰ ਬੰਦਾ ਇਕੱਠਾ ਸੀ। ਇਸ ਕਰਕੇ ਲੋਕਾਂ ਦਾ ਪਿਆਰ ਆ, ਬੜੀ ਚੰਗੀ ਲਹਿਰ ਆ। ਤਾਇਆ ਜੀ ਨੂੰ ਅਸੀਂ ਅੰਦਰ ਭੇਜਿਆ ਹੁਣ, ਉਹ ਹੁਣ ਜਿਹੜੀ ਕੰਮ ਕਰਨ, ਜਿਹੜੀ ਕਾਰਵਾਈ ਕਰਾਉਣ ਵਾਲੀ ਹੈ ਕਾਗਜ਼ੀ, ਉਹ ਸਾਰੀ ਆਪ ਕਰਨਗੇ। ਅਸੀਂ ਤਾਂ ਹੁਣ ਜਿਹੜਾ ਕੰਮ ਕਰਨਾ ਸੀ ਉਹ ਕਰਤਾ। ਹੁਣ ਮੇਲੇ ਦੇ ਵਿੱਚ ਪੂਰਾ ਭੰਗੜਾ ਵੀ ਪਾਵਾਂਗੇ, ਰੰਗ ਵੀ ਖੇਡਾਂਗੇ। ਇੱਕ ਦਿਨ ਬਾਅਦ ਜਿਹੜੇ ਪ੍ਰੋਗਰਾਮ ਸੀਐਮ ਸਾਹਿਬ ਹੋਰਾਂ ਦੇ ਹੋਣੇ ਆ, ਉਦੋਂ ਬਾਅਦ ਫਿਰ ਹਲਕੇ ਦੇ ਨਾਲ ਵਿਚਰਾਂਗੇ, ਧੰਨਵਾਦ ਕਰਾਂਗੇ, ਜਿਹੜਾ ਸਿਸਟਮ ਹੁੰਦਾ ਸਾਰਾ ਚਲਾਵਾਂਗੇ।
ਬਾਬੇ ਨੇ ਸਵੇਰੇ ਹੀ ਕਹਿਤਾ ਸੀ ਤਾਂ ਐਤਕੀ ਦਾ ਪੂਛ ਪਾਛ ਛੱਡ ਦਿਆਂਗੇ ਪੱਟ ਕੇ।
ਐਤਕੀ ਪਤਾ ਸੀ, ਕੌਨਫੀਡੈਂਸ ਸੀ। ਆਪ ਕੋਈ ਬੰਦਾ ਨਹੀਂ ਬੜਾ ਸਿਆਣਾ ਹੁੰਦਾ, ਜਿਹੜੇ ਬੰਦੇ ਨੇ ਨਬਜ਼ ਪੜ੍ਹਨੀ ਸਿੱਖ ਲਈ, ਜੇ ਲੋਕਾਂ ਦਾ ਰੁਤਬਾ ਦੇਖ ਲਿਆ, ਉਹਨਾਂ ਦਾ ਕਿਸ ਪਾਸੇ ਝੁਕਾਅ ਆ ਉਹ ਵੇਖ ਲਿਆ, ਤਾਂ ਸਾਫ਼ ਹੀ ਪਤਾ ਚੱਲਦਾ ਸੀ ਕੌਨਫੀਡੈਂਸ ਅਸੀਂ ਇਹਨਾਂ ਕਰਕੇ ਹੀ ਸੀਗੇ। ਤੇ ਜਿੰਨਾ ਕਰਕੇ ਕੌਨਫੀਡੈਂਸ ਸੀ ਉਹਨਾਂ ਕਰਕੇ ਪੰਗਾ ਲਿਆ ਸੀ, ਐਡੀ ਵੱਡੀ ਲੜਾਈ ਲੜੀ ਸੀ। ਤੇ ਅੱਜ ਜਿਹੜੇ ਆਪਦੇ ਆਪ ਨੂੰ ਪੂਰੇ ਸਿਰੇ ਦੇ ਵੱਡੇ ਲੀਡਰ ਅਖਵਾਉਂਦੇ ਸੀ, ਪੰਜਾਬ ਦੇ ਹੋਣ ਵਾਲੇ ਮੁੱਖ ਮੰਤਰੀ ਅਖਵਾਉਂਦੇ ਸੀ, ਉਹ ਹੁਣ ਸਾਡੇ ਤੋਂ ਫਿਰ ਜਿੱਤ ਨਹੀਂ ਸਕੇ। ਤਾਂ ਇਸ ਲੋਕਾਂ ਦੇ ਚੜ੍ਹਾਈ ਹੈ, ਸਾਡਾ ਆਪਦਾ ਕੁਝ ਨਹੀਂ, ਲੋਕਾਂ ਦਾ ਕੌਨਫੀਡੈਂਸ ਸੀ, ਉਹਨਾਂ ਦਾ ਪਿਆਰ ਸੀ, ਤਾਂ ਜਾ ਕੇ ਅੱਜ ਕਿਸੇ ਦੀ ਹਾਰ ਤੇ ਕਿਸੇ ਦੀ ਜਿੱਤ ਹੋਈ।
ਅੱਛਾ ਬਾਈ, ਬੜਾ ਸਾਇਲੈਂਟਲੀ ਪ੍ਰਚਾਰ ਕੀਤਾ ਤੁਸੀਂ, ਬਹੁਤ ਚੁੱਪ ਰਹੇ, ਕੀ?
ਪ੍ਰਚਾਰ ਹੁਣ ਸਭ ਤਰੀਕਾ ਹੁੰਦਾ ਨਾ ਜੀ, ਕੋਈ ਬੰਦਾ ਅੱਗੇ ਜਰਨੈਲ ਹੁੰਦਾ, ਕੋਈ ਪਿੱਛੇ ਹੁੰਦਾ, ਪਰ ਸਭ ਦੀ ਆਪਦੀ ਆਪਦੀ ਥਾਂ ਸੀ। ਜੇ ਮੈਂ ਬੈਕਅਪ ਪਲਾਨਿੰਗ ਤੇ ਸੀ ਤੇ ਕੋਈ ਬੋਲਣ ਵਾਸਤੇ ਸੀ, ਜੇ ਕੋਈ ਸ਼ਹਿਰ ਅੰਦਰ ਸੀ ਤੇ ਮੇਰੀ ਪਿੰਡਾਂ ਅੰਦਰ ਡਿਊਟੀ ਸੀ, ਸਾਰਾ ਕੁਝ ਵੰਡ ਕੇ ਹੋਇਆ ਤੇ ਮੈਨੂੰ ਲੱਗਦਾ ਬਹੁਤ ਚੰਗੀ ਤਰ੍ਹਾਂ ਹੋਇਆ। ਅਸੀਂ ਕੋਈ ਵੀ ਐਸਪੈਕਟ ਛੱਡਿਆ ਨਹੀਂ।
ਮਤਲਬ ਡਿਸਕਸ਼ਨ ਹੋਈ ਵੀ ਕੀ ਗਿੱਦੜਬਾਹਾ ਲਈ ਕਰਨਾ ਆਪਣਾ?
ਜਿਹੜਾ ਪਹਿਲਾਂ ਆਪਾਂ ਆਖਿਆ, ਸਭ ਤੋਂ ਪਹਿਲਾਂ ਸੀਵਰੇਜ ਟ੍ਰੀਟਮੈਂਟ ਪਲਾਂਟ ਆ, ਸਾਫ਼ ਪਾਣੀ ਪੀਣ ਵਾਲਾ ਵੀ, ਘਰਾਂ 'ਚ ਵਰਤਣ ਵਾਲਾ ਵੀ, ਉਹ ਕਰਾਂਗੇ ਸਭ ਤੋਂ ਪਹਿਲਾਂ। ਇਹ ਪਾਈਪਾਂ ਆਈਆਂ ਪਈਆਂ, ਕੋਡ ਕਰਕੇ ਅਸੀਂ ਵਾਲਾ ਕੁਝ ਕਹਿ ਨਹੀਂ ਸਕਦੇ ਸੀ, ਨੀਂਹ ਪੱਥਰ ਨਹੀਂ ਰੱਖ ਸਕਦੇ ਸੀ, ਪਰ ਹੁਣ ਬਤੌਰ ਐਮਐਲਏ ਨੀਂਹ ਪੱਥਰ ਰੱਖਾਂਗੇ, ਬਤੌਰ ਗਿੱਦੜਬਾਹਾ ਦੇ ਸੇਵਾਦਾਰ ਨੀਂਹ ਪੱਥਰ ਰੱਖਾਂਗੇ। ਤੇ ਆਉਣ ਵਾਲੇ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਨੱਬੇ ਪਰਸੈਂਟ ਕੰਮ ਜਿਹੜੇ ਕਹੇ ਉਹ ਸਿਰੇ ਲਾ ਦਾਂਗੇ। ਢਾਈ ਸਾਲ ਪੂਰੇ ਨਹੀਂ, ਇੱਕ ਸਾਲ ਦੇ ਅੰਦਰ ਅੰਦਰ ਨਿਬੇੜਾਂਗੇ।
ਤਾਏ ਦੇ ਨਾਲ ਤੁਹਾਡੇ ਪਾਪਾ ਨੇ ਬੜਾ ਜ਼ੋਰ ਲਾਇਆ ਐਤਕੀ ਸਾਇਲੈਂਟ ਤਾਏ।
ਸਾਰੇ ਪਰਿਵਾਰ ਨੇ ਲਾਇਆ। ਐਤਕੀ ਤਾਂ ਸਾਡੇ ਦਾਦੀ ਜੀ ਵੀ, ਜਿਨ੍ਹਾਂ ਨੇ ਕਦੇ ਸਿਆਸਤ 'ਚ ਪੈਰ ਨਹੀਂ ਧਰਿਆ ਸੀ, ਉਹਨਾਂ ਨੇ ਇੱਕ ਵੀਡੀਓ ਕਿਸੇ ਨੇ ਬਣਾ ਕੇ ਪਾਤੀ, ਬੜੀ ਭਾਵਕ ਵੀਡੀਓ ਸੀ।
ਬੜੀ ਭਾਵੁਕ ਸੀ ਵੀਡੀਓ।
ਉਹਨਾਂ ਨੂੰ ਪਤਾ ਵੀ ਨਹੀਂ ਸੀ ਕੋਈ ਵੀਡੀਓ, ਕਿਉਂਕਿ ਉਹ ਕੈਮਰੇ ਮੂਹਰੇ ਆ ਕੇ ਬੋਲਦੇ ਨਹੀਂ, ਉਹ ਫੋਟੋ ਖਿਚਾਉਣ ਨੂੰ ਉਹਨਾਂ ਨੂੰ ਕਹਿ ਦਿੱਤਾ ਕੋਈ ਸੰਗ ਜਾਂਦੇ ਨੇ, ਤੇ ਉਹ ਕਿਸੇ ਨੇ ਬਣਾਈ ਤੇ ਉਹ ਇਹੋ ਜਿਹੀ ਭਾਵੁਕ ਵੀਡੀਓ ਹੋਈ ਕਿ ਕਈ ਪਾਰਟੀਆਂ ਦੇ ਲੋਕ ਕਹਿੰਦੇ ਕਿ ਯਾਰ ਐਤਕੀ ਨਾ ਤੁਹਾਡੇ ਵੱਲ ਦੇ ਹੋਵਾਂਗੇ ਬੀਬੀ ਜੀ ਦੀ ਵੀਡੀਓ ਸੁਣ ਕੇ। ਤਾਂ ਐਤਕੀ ਮੈਨੂੰ ਲੱਗਦਾ ਕੋਈ ਸਾਡੇ ਪਰਿਵਾਰਕ ਮੈਂਬਰ ਰਿਹਾ ਹੀ ਨਹੀਂ ਜਿਹਨੇ ਆਪਦਾ ਜ਼ੋਰ ਨਾ ਲਾਇਆ। ਧੰਨਵਾਦ।